ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਆਪਾਂ ਲੱਗੇ ਆ ਸਬਜ਼ੀ ਬਣਾਉਣ। ਅੱਜ ਮੈਂ ਸਬਜ਼ੀ ਬਣਾ ਰਹੀ ਹਾਂ ਜੀ ਬੈਂਗਣ, ਆਲੂ ਬੈਂਗਣ, ਜਿਹਨੂੰ ਆਪਾਂ ਬਤਾਊਂ ਵੀ ਕਹਿ ਦਿੰਨੇ ਆ, ਹਨਾ। ਔਰ ਇੱਧਰ ਢਕੀ ਵੀ ਆ ਥੋੜ੍ਹੀ ਜੀ ਚਾਹ, ਮੈਂ ਤਾਂ ਪੀ ਲਈ ਤੀ, ਮੈਨੂੰ ਲੱਗਦਾ ਰੂਪ ਦੀ ਆ, ਰੂਪ ਨੇ ਪੀਣੀ। ਔਰ ਇਹ ਥੋੜ੍ਹਾ ਜਿਹਾ ਪਾਣੀ ਲਿਆ ਮੈਂ ਫਰੈਸ਼, ਕਿਉਂਕਿ ਆਟਾ ਗੁੰਨਣਾ ਨਾ, ਅਭੀ ਆਟਾ ਲੱਗੀ ਆਂ ਗੁੰਨਣ। ਔਰ ਇੱਧਰ ਕੁੱਟਿਆ ਤਾ ਮੈਂ ਨੂਣ ਮਿਰਚ, ਜੋ ਕਿ ਸਾਡੀ ਫੈਮਿਲੀ ਖਾਂਦੀ ਹੈ, ਆਦਾ ਹਰਾ ਨੂਣ ਮਿਰਚ ਨਾ, ਇਹ ਥੋੜ੍ਹਾ ਜਿਹਾ ਆਪਾਂ ਫਰੈਸ਼ ਕੁੱਟ ਲੈਂਦੇ ਆ ਇਹਦੇ ਨਾਲ, ਹਨਾ। ਮਤਲਬ ਜਿੰਨਾ ਕੁ ਖਾਣਾ ਹੁੰਦਾ ਨਾ, ਉਸ ਦੇ ਅਕੋਰਡਿੰਗ ਆਪਾਂ ਕੁੱਟ ਲੈਂਦੇ ਆ ਥੋੜ੍ਹਾ ਜਿਹਾ। ਤੇ ਇੱਧਰ ਵਿਆਹ ਵਾਲਾ ਡੱਬਾ ਪਿਆ, ਫਿਲਹਾਲ ਇੱਕ ਹੋਰ ਆ ਗਿਆ ਤਾਂ ਉਹ ਆਪਾਂ ਨੇ ਚੱਕ ਕੇ ਦੇ ਦਿੱਤਾ ਕਿਸੇ ਨੂੰ, ਕਿਉਂਕਿ ਇੰਨਾ ਮਠਿਆਈ ਖਾਈ ਨਹੀਂ ਨਾ ਜਾਣੀ ਤੀ। ਤਾਂ ਫਾਈਨਲੀ ਮਸਾਲਾ ਭੁੰਨਿਆ ਜਾ ਰਿਹਾ ਆ। ਇੰਨੇ ਮਸਾਲਾ ਭੁੰਨਿਆ ਜਾ ਰਿਹਾ, ਇੰਨੇ ਆਪਾਂ ਆਟਾ ਗੁੰਨ ਲਈਏ, ਹਨਾ। ਚਲੋ ਜੀ, ਗੁੰਨਦੇ ਹਾਂ ਆਪਾਂ ਆਟਾ। ਤੋ ਲੋ ਜੀ, ਸਬਜ਼ੀ ਨੂੰ ਤੜਕਾ ਲਾ ਕੇ ਇੱਕ ਪਾਸੇ ਗੁੰਨੂਗੀ ਮੈਂ ਆਟਾ, ਕਿਉਂਕਿ ਆਟਾ ਨਾ ਤੁਰਤ ਗੁੰਨਿਆ ਵਾ ਜਦੋਂ ਆਪਾਂ ਰੋਟੀ ਬਣਾਉਂਦੇ ਆ ਨਾ, ਸਾਫ਼ ਨਹੀਂ ਉਤਰਦੀ ਹੈਗੀ। ਇਸ ਕਰਕੇ ਪਹਿਲਾਂ ਹੀ ਗੁੰਨ ਕੇ ਰੱਖ ਦੋ ਆਟਾ, ਫਿਰ ਕਣੀ ਜੀ ਮਰ ਜਾਂਦੀ ਹੈ ਤੇ ਰੋਟੀ ਵੀ ਸਫਾਈ ਨਾਲ ਉਤਰਦੀ ਹੈ, ਹਨਾ। ਤੇ ਲੋ ਜੀ, ਆਪਾਂ ਗੁੰਨੂਗੇ ਆਟਾ ਤੇ ਇੱਕ ਪਾਸੇ ਲਾ ਰਹੀ ਹਾਂ ਜੀ ਸਬਜ਼ੀ ਨੂੰ ਤੜਕੇ ਛੜਕੇ। ਔਰ ਤੁਹਾਨੂੰ ਪਤਾ ਹੀ ਹੈ ਵੀ ਦਿਨ ਵੀ ਛੋਟੇ ਹੋ ਗਏ ਤੇ ਬੱਚਿਆਂ ਨੂੰ ਭੁੱਖ ਛੇਤੀ ਲੱਗਦੀ ਹੈ, ਇਸ ਕਰਕੇ ਆਪਾਂ ਤਾਂ 6:30 ਵਜੇ ਨੂੰ ਰੋਟੀ ਬਣਾ ਲੈਂਦੀ ਹਾਂ ਮੈਂ ਸਾਝਰੇ ਹੀ, ਕਿਉਂਕਿ ਸਾਝਰੇ ਰੋਟੀ ਬਣਾ ਕੇ ਨਾ ਆਪਣਾ ਰਜਾਈਆਂ 'ਚ ਬਹਿ ਜਾਓ, ਹਨਾ, ਆਰਾਮ ਤੇ ਵੀ ਕਿਆ ਕਰਨਾ, ਹਨਾ। ਤੇ ਹੁਣ ਮੈਂ ਗੁੰਨੂਗੀ ਆਟਾ ਤੇ ਸਬਜ਼ੀ ਆਪਣੀ ਬਣ ਗਈ ਹੈ। ਫਿਰ ਰੋਟੀ ਰੂਟੀ ਬਣਾ ਕੇ ਆਪਾਂ ਨੇ ਜਾਣਾ ਕਮਰੇ ਦੇ ਅੰਦਰ, ਕਿਉਂਕਿ ਬੱਚਿਆਂ ਨੂੰ ਵੀ ਨਾਲ ਦੀ ਨਾਲ ਮੈਡਮਾਂ ਨਾ ਟੈਸਟ ਪਾਉਣ ਲੱਗ ਗਈਆਂ। ਦੁਪਹਿਰੇ ਵੀ ਬਿਠਾਏ ਤੇ ਮੈਂ ਬੱਚੇ 3:30 ਵਜੇ ਤੋਂ ਲੈ ਕੇ 5:30 ਵਜੇ ਤੱਕ, 2 ਘੰਟੇ ਬਿਠਾਇਆ ਮੈਂ ਬੱਚਿਆਂ ਨੂੰ। ਤੇ ਹੁਣ ਫੇਰ ਰਾਤ ਨੂੰ ਦੁਹਰਾਈ ਕਰਾਉਂਗੀ, ਕਿਉਂਕਿ ਨਾਲ ਦੀ ਨਾਲ ਮੈਡਮਾਂ ਟੈਸਟ ਪਾ ਰਹੀਆਂ ਤੇ ਨਾਲ ਦੀ ਨਾਲ ਕਵਰ ਕਰਵਾਈ ਜਾ ਰਹੀਆਂ, ਤਾਂ ਕਿ ਬੱਚੇ ਨੂੰ ਮੁਸ਼ਕਲ ਨਾ ਹੋਏ ਪੇਪਰਾਂ ਦੇ ਵਿੱਚ। ਤੇ ਲੋ ਜੀ, ਆਟਾ ਮੇਰਾ ਇੰਨਾ ਗੁੰਨਿਆ ਜਾ ਰਿਹਾ ਹੈ ਤੇ ਸਬਜ਼ੀ ਵੀ ਆਪਣੀ ਬਸ ਬਣ ਕੇ ਹੋ ਗਈ ਹੈ ਰੈਡੀ। ਤੇ ਹੁਣ ਨਾਲ ਦੀ ਨਾਲ ਮੈਂ ਬਣਾ ਦਾਂਗੀ ਰੋਟੀ। ਤੇ ਇੱਕ ਆਏਂ ਹੈ ਨਾ ਵੀ ਚਲੋ ਸਾਝਰੇ ਰੋਟੀ ਬਣਾ ਕੇ ਆਪਣਾ ਆਰਾਮ ਤੇ ਬੈਠ ਜਾਓ, ਤੇ ਨਾ ਆਪਾਂ ਨੇ ਲੇਟ ਬਣਾਓ, ਹਨਾ, ਬੱਚੇ ਸੋ ਜਾਂਦੇ ਆ ਫਿਰ ਬਿਨਾਂ ਖਾਏ। ਕਈ ਵਾਰ ਰੂਪ ਦੇ ਨਾਲ ਇਦਾਂ ਹੀ ਹੋਇਆ, ਰੂਪ ਸਾਝਰੇ ਸੋ ਜਾਂਦੀ ਹੈ, ਪਰ ਇਸ ਕਰਕੇ ਮੈਂ ਜਲਦੀ ਉਹ ਰੋਟੀ ਬਣਾਉਣ ਲੱਗ ਗਈ। ਔਰ ਰੋਟੀ ਰੂਟੀ ਬਣਾ ਕੇ ਫਿਰ ਮੈਂ ਜਾਊਂਗੀ ਕਮਰੇ ਦੇ ਅੰਦਰ, ਫਿਰ ਆਪਣੀ ਵੀਡੀਓ ਵਗੈਰਾ ਵੀ ਐਡਿਟ ਕਰਨੀ ਹੁੰਦੀ ਹੈ, ਹਨਾ। ਤੇ ਸਾਰਾ ਦਿਨ ਸੱਚੀ ਘਰ ਦੇ ਕੰਮ ਧੰਦੇ ਨਹੀਂ ਨਿਬੜਦੇ। ਪਤਾ ਨਹੀਂ ਸਾਰਿਆਂ ਦੇ ਘਰ ਇੰਨਾ ਹੀ ਕੰਮ ਹੁੰਦਾ, ਪਤਾ ਨਹੀਂ ਮੇਰੇ ਹੀ ਨਾਲ ਇੰਨਾ ਕੰਮ ਹੈ। ਪਤਾ ਨਹੀਂ ਮੈਨੂੰ ਵੀ ਐਂ ਲੱਗਦਾ ਵੀ ਦੁਨੀਆ ਭਰ ਦਾ ਕੰਮ ਮੇਰੇ ਕੋਲੇ ਹੈ, ਵੀ ਹੋਰ ਕੋਈ ਇੰਨਾ ਕੰਮ ਕਰਦਾ ਭਾਵੇਂ ਨਹੀਂ ਕਰਦਾ, ਮੈਨੂੰ ਐਂ ਲੱਗੀ ਜਾਂਦਾ ਵੀ ਦੁਨੀਆ ਭਰ ਦਾ ਕੰਮ ਮੈਂ ਹੀ ਕਰਦੀ ਹਾਂ। ਤੇ ਲੋ ਜੀ, ਗਰਮਾ ਗਰਮ ਪ੍ਰਸ਼ਾਦੇ ਹੋ ਰਹੇ ਆ ਰੈਡੀ। ਰਾਤ ਦਾ ਡਿਨਰ ਹੈ ਜੀ, ਬੈਂਗਣਾਂ ਦੀ ਸਬਜ਼ੀ ਹੈ ਜੀ, ਭੜਥਾ ਬਣਾਇਆ ਮੈਂ ਤੇ ਫੁਲਕੇ ਆ ਜੀ ਸਿੰਪਲ। ਕਈ ਵਾਰ ਮੈਂ ਪੱਕਦੀ ਪੱਕਦੀ ਰੋਟੀ ਨਾ ਅਸੀਂ ਗਰਮ ਗਰਮ ਇਦਾਂ ਹੀ ਖਾ ਲੈਂਦੇ ਆ, ਚੋਪੜਦੀ ਨਹੀਂ ਹੈਗੀ ਮੈਂ, ਕਿਉਂਕਿ ਕਈ ਵਾਰ ਚੋਪੜ ਵੀ ਲੈਂਦੀ ਆ ਜਦੋਂ ਬੱਚੇ ਕਹਿੰਦੇ ਆ, "ਮੰਮੀ, ਅਣਚੋਪੜੀ ਨਾ ਦਿਆ ਕਰ," ਪਰ ਮੈਂ ਤਾਂ ਅਣਚੋਪੜੀ ਖਾਂਦੀ ਆ ਰੋਟੀ। ਵੈਸੇ ਤਾਂ ਮੈਂ ਦੇਸੀ ਘੀ ਰੱਖਿਆ ਵਾ ਰੋਟੀਆਂ ਤੇ ਚੋਪੜਨ ਵਾਸਤੇ। ਤੇ ਲੋ ਜੀ, ਬਣ ਗਿਆ ਆਪਣਾ ਬੈਂਗਣ ਕਾ ਭੜਥਾ ਕਹਿ ਲਓ, ਬੈਂਗਣ ਕੀ ਸਬਜ਼ੀ ਕਹਿ ਲਓ। ਸੁੱਕੀ ਸਬਜ਼ੀ ਬਣਾਈ ਹੈ ਮੈਂ, ਔਰ ਸੁੱਕੀ ਸਬਜ਼ੀ ਕਾਫੀ ਹੱਦ ਤੱਕ ਵਧੀਆ ਲੱਗਦੀ ਹੈ। ਤੇ ਨਾਲ ਹੈ ਜੀ ਆਪਣੇ ਬੈਂਗਣ ਦੀ ਸਬਜ਼ੀ ਨਾਲ ਦਹੀਂ। तो जस्ट ਮੈਂ ਰੋਟੀ ਬਣਾ ਲਈ ਔਰ ਸਬਜ਼ੀ ਵੀ ਬਣ ਗਈ, ਢੱਕ ਕੇ ਰੱਖਿਆ ਈ। ਔਰ ਇੱਧਰ ਲੂਈ ਨੂੰ ਖਿਲਾ ਰਹੀ ਹੈ ਜੋਤ। ਜੋਤ ਕਹਿ ਰਹੀ, ਇਹਨੂੰ ਖਿਲਾਣਾ ਛੋਟੇ ਸੇ ਬੇਬੀ ਨੂੰ। ਬੇਬੀ ਛੋ, ਆਏ, ਹੱਥ ਨਾ ਲਾਈਂ।
ਲਿਓ।
ਵਾਲਾ ਹੋ ਜਾਏਗਾ।
ਲਿਓ, ਹੈਲੋ ਕਰ ਉਰਾ।
ਹੈਲੋ ਕਰ। ਅੱਖਾਂ ਕੇ ਵਿੱਚ ਲੜ ਮਾਰੀ। ਭੂਤ ਆ ਗਿਆ ਅੱਖਾਂ ਕੇ ਵਿੱਚ। हाँ,
ਦੁਬਾਰਾ, ਦੁਬਾਰਾ। ਦੇਖ ਲਿਓ।
ओ, तेरी। लुई की आंखें देखो कितना ना।
ਉਹ ਕੌਣ ਆ? ਸਾਹਮਣੇ ਕੌਣ ਆ?
ये है लुई देवी। लुई रानी।
ਦੇਖੋ, ਚਲਾ ਗਈ, ਦੇਖਿਓ।
लुई ਰਾਣੀ।
ਮੰਮੀ, ਇਹ ਦੇਖ,
ये है ਲੂਈ ਰਾਣੀ। ਠੁਮਕ ਠੁਮਕ ਜਾਂਦੀ, ਠੁਮਕ ਠੁਮਕ ਜਾਂਦੀ ਏ ਮਾਹੀਏ ਦੇ ਨਾਲ।
ਕੈਮਰਾ ਕਰੋ ਮੇਰਾ।
ਠੁਮਕ ਠੁਮਕ, ਠੁਮਕ ਠੁਮਕ ਜਾਂਦੀ ਏ ਮਾਹੀਏ ਦੇ ਨਾਲ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਥੋੜਾ ਓਵਰ ਹੋ ਗਿਆ। ਲੈ, ਇਹਨੂੰ ਪਹਿਲਾਂ ਤਾਂ ਮੈਂ ਪਾਇਆ ਉਹ ਇਹਦੀ ਫੀਡ, क्या ਨਾਮ ਹੈ ਇਸਕੀ, ਟ੍ਰੀਟ। ਪਹਿਲਾਂ ਮੈਂ ਪਾਈ, ਫਿਰ ਜੋਤ ਨੇ ਪਾਈ, ਫਿਰ ਪਾ ਜੋਤ, ਹੋਰ ਪਾਈ ਜਾ ਰਹੀ ਹੈ ਤੂੰ।
ਇੱਕ ਪਾਈ।
ਸਾਰੇ ਖਾਈ ਜਾਣੇ ਆ ਇਸਨੇ।
ये देखो जी, ये रूप का।
हाँ।
ਲਿਓ का।
तो लो जी, सब्जी भी बन गई, रोटी भी बन गई, खाऊंगे ठहर के।
ਸਾਰਾ ਕੁਐਸਚਨ ਕਰ।
और इसके 17 ਕੁਐਸਚਨ ਪਏ ਆ ਹਲੇ ਕਰਨੇ ਵਾਲੇ, ਔਰ ਰੂਪੈਂਜਲ ਨੂੰ ਵੀ ਪੜ੍ਹਾਉਣਾ ਹੈ ਮੈਂ, ਕਿਉਂਕਿ ਰੂਪ, ਤੇਰਾ ਵੀ ਉਹੀ ਕੰਮ ਦਿਆ ਵਾ, ਦੁਬਾਰਾ ਕਰਨਾ ਪੁੱਤ। ਰੂਪੈਂਜਲ ਦੇ ਖਾਣੇ ਪਰ ਲੱਗੀ ਵੀ ਹੈ ਸਾਹਮਣੇ, ਕੋਈ ਪਰਵਾਹ ਨਹੀਂ ਹੈਗੀ, ਔਰ ਟੀਵੀ ਚੱਲ ਰਿਹਾ, ਔਰ ਮੈਂ ਜੋ ਬੋਲ ਰਹੀ ਹਾਂ ਨਾ, ਬਿਲਕੁਲ ਨਹੀਂ ਸੁਣ ਰਹੀ। ਓ ਸਟੂਪਿਡ। ਠੀਕ ਹੈ, ਠੀਕ ਹੈ, ਹਾਂ, ਕਰਨਾ ਹੀ ਹੈ। तो ਜਸਟ ਮੈਂ ਬਣਾ ਕੇ ਹਟੀ ਹਾਂ ਰੋਟੀ, ਔਰ ਅੱਜ ਮੈਂ ਬਣਾਇਆ ਬੈਂਗਨ ਕਾ ਭਰਥਾ, ਜਿਹਨੂੰ ਬੈਂਗਣ ਕਾ ਭੜਥਾ ਬੋਲਦੇ ਆ, ਹਨਾ। ਤੇ ਚਲੋ ਜੀ, bye, take care, morning time ਮਿਲਦੇ ਆ, ਸਵੇਰੇ ਮਿਲਾਂਗੇ ਆਪਾਂ। ਹੁਣ ਕਿਆ ਕਰਨਾ, ਟ੍ਰੀਟ ਬਾਅਦ ਮਾ ਦੇ, ਖਾ ਲਈ ਨਾ ਬਹੁਤ ਜ਼ਿਆਦਾ, ਹੋਰ ਨਹੀਂ ਦੇਣੀ, ਢਿੱਡ ਫਟ ਜਾਣਾ ਇਸਕਾ ਖਾ ਖਾ ਕੇ। 6:45 ਵਜੇ ਦਾ ਟਾਈਮ ਹੋ ਗਿਆ, ਪੜ੍ਹਾਵਾਂ ਮੈਂ ਵੀ ਨਿਆਣਿਆਂ ਨੂੰ ਥੋੜਾ ਜਿਹਾ। ਤੇ ਚਲੋ ਜੀ, ਮਾਰਨਿੰਗ ਟਾਈਮ ਮਿਲਦੇ ਆ, ਬਾਏ ਬਾਏ, ਗੁੱਡ ਨਾਈਟ ਜੀ, ਮਿਲਦੇ ਆ ਆਪਾਂ ਸਵੇਰੇ। ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਸਵੇਰ ਚਾਹ, ਮਾਰਨਿੰਗ ਹੋ ਗਈ ਹੈ ਔਰ ਮੈਂ ਲਿਆਈ ਤੀ ਚਾਹ ਆਪਣੀ। ਬਸ ਥੋੜੀ ਜਿਹੀ ਚਾਹ ਪੀਨੀ ਹੁੰਨੀ ਆ ਮੈਂ, ਪਿਆਲਾ ਬੜਾ ਹੈ, ਬਟ ਚਾਹ ਥੋੜੀ ਜਿਹੀ ਹੈ ਵਿੱਚ, ਕਿਉਂਕਿ ਚਾਹ ਮੈਂ ਜ਼ਿਆਦਾ ਨਹੀਂ ਪੀਂਦੀ। ਔਰ ਫਿਲਹਾਲ ਮਾਰਨਿੰਗ ਹੋ ਚੁੱਕੀ ਹੈ ਜੀ, 6:45 ਹੋ ਗਏ ਔਰ ਪੰਛੀ ਵੀ ਜਾ ਰਹੇ ਆ ਆਪਣੇ ਆਪਣੇ ਕੰਮਾਂ ਕਾਰਾਂ ਤੇ, ਹਨਾ। ਇੱਧਰ ਕਣਕ ਹੈ ਮੇਰੀ, ਅਗਰ ਧੁੱਪ ਆਈ ਤਾਂ ਸੁੱਕਣੀ ਪਾਉਂਗੀ, ਲੇਕਿਨ ਬੱਦਲ ਜਿਹਾ ਲੱਗ ਰਿਹਾ ਅੱਜ, ਜਿਸ ਤਰ੍ਹਾਂ ਵੀ ਧੁੱਪ ਚੜ੍ਹਨੀ ਨਹੀਂ ਹੈਗੀ, ਹਨਾ।
ਤੇ ਫਿਲਹਾਲ ਮੇਰਾ ਚਾਹ ਕਾ ਕੱਪ ਵੀ ਪਿਆ, ਪਿਆਲਾ, ਚਾय ਵੀ ਪੀਏਂਗੇ ਹਮ। ਔਰ ਫਿਰ ਬੱਚਿਆਂ ਨੂੰ ਵੀ ਰੈਡੀ ਕਰਨਾ, ਸਕੂਲ ਜਾਣਾ ਬੱਚਿਆਂ ਨੇ, ਟਿਫਨ ਟੁਫਨ ਤਿਆਰ ਕਰੂੰਗੀ। ਥੋੜਾ ਜਿਹਾ ਵੈਸੇ ਹੀ ਆਈ ਥੀ ਕੋਠੇ ਪਰ ਸੈਰ ਕਰਨ, ਫਿਰ ਕਰਾਂ ਬੱਚਿਆਂ ਕੇ ਟਿਫਨ ਟੁਫਨ ਰੈਡੀ। ਪਹਿਲਾਂ ਆਪਣੀ ਚਾਹ ਵੀ ਪੀ ਲਾਂ ਥੋੜੀ ਜਿਹੀ, ਲਿਆਈ ਕੱਪ ਉੱਪਰ। ਔਰ ਫਿਰ ਬੱਚਿਆਂ ਕੇ ਟਿਫਨ ਰੈਡੀ ਕਰਾਂ ਬਈ, ਸਕੂਲ ਜਾਣਾ ਬੱਚਿਆਂ ਨੇ। ਮੇਰਾ ਤਾਂ ਸੱਚੀ ਸਵੇਰੇ ਸਵੇਰੇ, ਕਹਿੰਦੇ ਆ ਨਾ ਫ੍ਰੀ ਨਹੀਂ ਹੁੰਦੇ ਆ ਬੱਚੇ, ਸਕੂਲ ਭੇਜਣੇ, ਕਦੀ ਕੁਛ ਕਰਨਾ, ਕਦੀ ਕੁਛ ਕਰਨਾ। ਕਈ ਕਹਿ ਦਿੰਦੇ ਆ ਤੁਸੀਂ ਸਵੇਰੇ ਐਂ ਕਰ ਲਿਆ ਕਰੋ, ਉਹ ਕਰ ਲਿਆ ਕਰੋ, ਇੰਨੀ ਸਾਝਰੇ ਕੰਮ ਨਹੀਂ ਹੁੰਦਾ ਬਈ। ਸਾਡੇ ਗੁਆਂਢੀਆਂ ਨੇ ਤਾਂ ਕੱਪੜੇ ਵੀ ਧੋ ਕੇ ਸੁੱਕਣੇ ਪਾਤੇ। ਬਜ਼ੁਰਗ ਹੈ, 70 ਸਾਲ ਦੀ ਸਿਆਣੀ ਹੈ, ਫਿਰ ਵੀ ਕੱਪੜੇ ਧੋ ਕੇ ਸੁੱਕਣੇ ਪਾਤੇ। ਸਾਨੂੰ ਤਾਂ ਠੰਡੇ ਪਾਣੀ 'ਚ ਡਰ ਲੱਗਦਾ ਹੱਥ ਪਾਉਂਦੇ ਹੋਏ ਸਵੇਰੇ ਸਵੇਰੇ। ਚਲੋ, ਪੁਰਾਣੀਆਂ ਖੁਰਾਕਾਂ ਖਾਈ ਵੀ ਆ ਬਈ। ਤੇ ਚਲੋ ਜੀ, ਥੋੜੀ ਦੇਰ ਚਾਹ ਪੀ ਕੇ ਹੇਠਾਂ ਚੱਲਦੀ ਆ, ਰੋਟੀ ਰੂਟੀ ਬਣਾਉਣੀ ਆ, ਬੱਚਿਆਂ ਦੇ ਟਿਫਨ ਰੈਡੀ ਕਰਨੇ ਆ। ਤੋ ਲੋ ਜੀ, ਇਹ ਵੀਡੀਓ ਮੇਰੀ 2 ਘੰਟੇ ਲੇਟ ਦੀ ਹੈ। ਜਦੋਂ ਬੱਚੇ ਚਲੇ ਗਏ ਤੇ ਸਕੂਲ, ਉਸ ਤੋਂ ਬਾਅਦ ਮੈਂ ਭਾਂਡੇ ਮਾਂਜੇ ਆ, ਫਿਰ ਝਾੜੂ ਪੋਚਾ ਲਾਇਆ ਤੇ ਉਸ ਤੋਂ ਬਾਅਦ ਮੈਂ ਕੱਪੜੇ ਧੋਏ ਆ ਜੀ। ਔਰ ਕੱਪੜੇ ਧੋ ਕੇ ਹੁਣ ਮੈਂ ਸੁੱਕਣੇ ਪਾਉਂਗੀ। ਇੱਕ ਨਾ ਅੱਜ ਬੱਦਲਬਾਈ ਜੀ ਬਹੁਤ ਹੋਈ ਵੀ ਹੈ, ਐਂ ਲੱਗ ਰਿਹਾ ਵੀ ਜਿਵੇਂ ਮੀਂਹ ਆਊਗਾ। ਵੈਸੇ ਦੱਸਿਆ ਵਾ 2 ਦਿਨ ਮੀਂਹ, ਪਰ ਪਤਾ ਨਹੀਂ ਵੀ ਕਦੋਂ ਆਊਗਾ। ਤੇ ਮੇਰੀ ਕਣਕ ਵੀ ਧੋਈ ਵੀ ਹੈ, ਮੈਂ ਸੋਚ ਰਹੀ ਹਾਂ ਵੀ ਕਣਕ ਵੀ ਸੁੱਕ ਜੇ, ਹਨਾ। ਤੇ ਲੋ ਜੀ, ਕੱਪੜੇ ਸੁੱਕਣੇ ਪਾ ਦੂੰਗੀ ਮੈਂ। ਵੈਸੇ ਤਾਂ ਮਸ਼ੀਨ ਦੇ ਵਿੱਚ ਡਰਾਈ ਕਰਤੇ, ਬਸ ਥੋੜੀ ਜਿਹੀ ਧੁੱਪ ਲੱਗਣੀ ਆ, ਸੁੱਕ ਜਾਣੇ ਆ ਨਾਲ ਦੀ ਨਾਲ। ਤੇ ਬੱਚਿਆਂ ਕੀ ਡਰੈਸਾਂ ਵੀ ਆਣੀਆਂ ਅੱਜ ਸ਼ਾਮ ਨੂੰ, ਕਿਉਂਕਿ ਅੱਜ ਬੁੱਧਵਾਰ ਹੈ। ਮੈਂ ਬੁੱਧਵਾਰ ਔਰ ਸੰਡੇ 2 ਦਿਨ ਬੱਚਿਆਂ ਕੀ ਡਰੈਸਾਂ ਧੋਨੀ ਹੁੰਨੀ ਆ, ਕਿਉਂਕਿ 2 ਦਿਨ ਕੱਢ ਜਾਂਦੀਆਂ ਡਰੈਸਾਂ, ਹਨਾ। ਕਿਉਂਕਿ ਇਹਨਾਂ ਕੀ ਡਰੈਸ ਦਾ ਕਲਰ ਨਾ ਵਾਈਟ ਨਹੀਂ ਹੈਗਾ ਮੇਰੇ ਬੱਚਿਆਂ ਦਾ, ਇਸ ਕਰਕੇ 2 ਦਿਨ ਕੱਢ ਜਾਂਦੀਆਂ ਐ। ਤੇ ਹੁਣ ਮੈਂ ਕੱਪੜੇ ਸੁੱਕਣੇ ਪਾ ਕੇ ਹੇਠਾਂ ਫਿਰ ਥੋੜਾ ਜਿਹਾ ਰੈਸਟ ਕਰੂੰਗੀ, ਉਸ ਤੋਂ ਬਾਅਦ ਵੀਡੀਓ ਅਪਲੋਡ ਕਰਨੀ ਹੈ। ਤੇ ਕਈ ਵਾਰ ਲੇਟ ਵੀ ਹੋ ਜਾਂਦਾ ਕੰਮ, ਜਦੋਂ ਕੋਈ ਆ ਕੇ ਬਹਿ ਜਾਂਦਾ ਨਾ ਮੇਰੇ ਕੋਲ, ਫਿਰ ਲੇਟ ਹੋ ਜਾਂਦੀ ਹੈ ਵੀਡੀਓ। ਲੇਕਿਨ ਅਦਰਵਾਈਜ਼ ਮੈਂ ਵੀਡੀਓ ਅਪਲੋਡ ਕਰ ਦਿੰਨੀ ਹੁੰਨੀ ਆ 12 ਔਰ 12:30 ਵਜੇ ਦੇ ਵਿੱਚ। ਤੇ ਅੱਜ ਸਾਡੇ ਘਰ ਆ ਰਹੇ ਆ ਜੀ ਗੈਸਟ, ਤੇ ਬਹੁਤ ਖਾਸ ਗੈਸਟ ਹੈ। ਜੋ ਵੀ ਆਉਂਗੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਦਿਖੂਗਾ ਜੀ, ਅਗਲੇ ਵਲੌਗ ਦੇ ਵਿੱਚ, ਹਨਾ। ਤੋ ਅਗਲਾ ਵਲੌਗ ਜ਼ਰੂਰ ਦੇਖਿਓ ਤੁਸੀਂ, ਸਕਿਪ ਨਾ ਕਰਿਓ, ਦੇਖਣਾ ਨਾ ਭੁੱਲਿਓ, ਜ਼ਰੂਰ ਦੇਖਿਓ ਅਗਲਾ ਵਲੌਗ। ਤੇ ਲੋ ਜੀ, ਕੱਪੜੇ ਆਪਾਂ ਨੇ ਸੁੱਕਣੇ ਪਾਤੇ ਆ। ਤੇ ਇੱਧਰ ਨਾ ਗਮਲਿਆਂ ਦੇ ਵਿੱਚ ਫੋਨ ਰੱਖਣ ਦਾ ਮੈਨੂੰ ਸਟੈਂਡ ਨਹੀਂ ਮਿਲਿਆ, ਮੈਂ ਗਮਲੇ ਦੇ ਵਿੱਚ ਫੋਨ ਰੱਖਿਆ। ਤੇ ਲੋ ਜੀ, ਦੋ ਸੂਟ ਮੇਰੇ ਆ, ਬਾਕੀ ਸਾਰਿਆਂ ਦੇ ਇੱਕ ਇੱਕ ਹੈ, ਮੇਰੇ ਸੂਟ ਦੋ ਹੈ। ਤੇ ਲੋ ਜੀ, ਕਣਕ ਦੇ ਵਿੱਚ ਵੀ ਮੈਂ ਹੱਥ ਫੇਰ ਜਾਂਗੀ ਜਾਂਦੀ ਜਾਂਦੀ, ਕਿਉਂਕਿ ਧੁੱਪ ਲੱਗ ਜੂਗੀ ਜਿਹੜੀ ਲੱਗਣੀ ਹੈ। ਤੇ ਇੱਕ ਪਾਸੇ ਕੱਪੜੇ ਪਏ ਆ ਥੋੜੇ ਜਿਹੇ, ਇਹ ਵੀ ਸੁੱਕਣੇ ਪਾ ਦਿੰਨੇ ਆ ਆਪਾਂ। ਤੇ ਪਤਾ ਨਹੀਂ ਕਿਉਂ ਇੱਕ ਕਾਗਜ਼ ਜਿਹਾ ਧੋਇਆ ਗਿਆ ਵਿੱਚ, ਕਾਗਜ਼ ਕੀ ਨਾ ਪੂਰੀ ਤਰ੍ਹਾਂ ਜੋ ਟੁਕੜੇ ਹੁੰਦੇ ਆ ਕੱਪੜਿਆਂ ਦੇ ਵਿੱਚ ਚਿਪਕ ਗਏ, ਪਤਾ ਨਹੀਂ ਕਿੱਥੇ ਤੇ ਨਿਕਲਿਆ ਆਇਆ ਕਾਗਜ਼, ਪਤਾ ਨਹੀਂ ਤਾਂ ਜੋਤ ਕੀ ਜੇਬ ਮਾ ਪਾਇਆ ਵਾ ਤਾ, ਪਤਾ ਨਹੀਂ ਵਕੀਲ ਸਾਹਿਬ ਕੀ ਜੇਬ ਕੇ ਵਿੱਚ ਤਾ। ਤੇ ਜਦੋਂ ਮੈਂ ਕੱਪੜੇ ਧੋਏ ਆ ਨਾ, ਉਹਦੇ ਵਿੱਚ ਕਾਗਜ਼ ਕੇ ਟੁਕੜੇ ਨਿਕਲੇ ਆ ਛੋਟੇ ਛੋਟੇ। ਔਰ ਜਦੋਂ ਮੈਂ ਝਟਕੇ ਆ ਕੱਪੜੇ, ਐਨ ਚੰਗੀ ਤਰ੍ਹਾਂ ਹੇਠਾਂ ਕਾਗਜ਼ ਹੀ ਕਾਗਜ਼ ਨਿਕਲੇ ਆ। ਤੇ ਇਸੀ ਤਰ੍ਹਾਂ ਨੋਟ ਹੁਣ ਦੇਖੋ ਕਾਗਜ਼ ਫਟ ਜਾਂਦੇ ਆ, ਹਨਾ, ਪਰ ਜੋ ਪੈਸੇ ਹੁੰਦੇ ਆ ਨਾ, ਜਦੋਂ ਨੋਟ ਹੁੰਦੇ ਆ, ਕੋਈ ਪੈਸਾ ਹੁੰਦਾ ਜੇਬ ਦੇ ਅੰਦਰ, ਜਦੋਂ ਆਪਾਂ ਕੱਪੜੇ ਧੋਂਦੇ ਆ, ਉਹ ਭੋਰਾ ਵੀ ਨਹੀਂ, ਕਿਆ ਕਹਿੰਦੇ ਹੁੰਦੇ ਆ, ਫਟਦੇ ਹੈਗੇ, ਹਨਾ।
ਤੇ ਇੱਧਰ ਲਿਓ ਪਤਾ ਨਹੀਂ ਕਿਹਨੂੰ ਭੌਂਕ ਰਿਹਾ ਹੈ, ਤੇ ਉਹ ਦੇਖ ਕੇ ਆਈ ਹਾਂ ਮੈਂ। ਤੇ ਵੈਸੇ ਕਈ ਵਾਰ ਜਦੋਂ ਗਲੀ ਕੇ ਵਿੱਚ ਕੋਈ ਨਾ ਕੋਈ ਲੰਘਦਾ ਹੁੰਦਾ ਨਾ, ਉਈਓ ਭੌਂਕੀ ਜਾਂਦਾ ਹੇਠਾਂ ਨੂੰ ਦੇਖ ਦੇਖ ਕੇ। ਤੇ ਜੋ ਪੈਸੇ ਧੋਏ ਜਾਂਦੇ ਨਾ, ਮੈਂ ਗੱਲ ਕਰ ਰਹੀ ਥੀ ਪੈਸਿਆਂ ਕੀ, ਮਸ਼ੀਨ ਕੇ ਵਿੱਚ ਅਗਰ 100 ਰੁਪਏ ਹੋਣ ਜਾਂ 10 ਰੁਪਏ ਦਾ ਨੋਟ ਹੈ, ਹਨਾ, ਬਿਲਕੁਲ ਨਹੀਂ ਫਟਦਾ ਹੈਗਾ, ਸਾਬਤੇ ਦਾ ਸਾਬਤਾ ਨਿਕਲਿਆ ਹੋਊਗਾ ਮਸ਼ੀਨ 'ਚ। ਪਰ ਕਾਗਜ਼ ਕੇ ਟੁਕੜੇ ਟੁਕੜੇ ਹੋ ਗਏ, ਦੇਖੋ ਹਨਾ, ਨੋਟ ਬਚਾ ਦਿੰਦੀ ਹੈ ਮਸ਼ੀਨ, ਨੋਟ ਬਿਲਕੁਲ ਸਾਫ਼ ਨਿਕਲ ਆਂਦਾ ਮਸ਼ੀਨ ਦੇ ਵਿੱਚ। ਤੇ ਲੋ ਜੀ, ਆਪਾਂ ਪਾਉਂਗੇ ਕੱਪੜੇ ਸੁੱਕਣੇ ਸਾਰੇ, ਪਰ ਜ਼ਿਆਦਾ ਨਹੀਂ ਤੇ ਕੱਪੜੇ ਥੋੜੇ ਹੀ ਤੇ ਮੇਰੇ, ਇੰਨੇ ਤੋਂ ਜ਼ਿਆਦਾ ਹੈ ਨਹੀਂ ਤੇ ਦੋ ਦਿਨਾਂ ਦੇ ਹੀ ਤੇ ਬਸ, ਦੋ ਦੋ ਸੂਟ ਲਾ ਲਓ ਸਾਰਿਆਂ ਦੇ। ਇੱਕ ਜੋ ਸਾਹਮਣੇ ਦੇਖੋ ਤੁਸੀਂ ਚਰਖੀਆਂ ਜੀ ਦੇਖ ਰਹੇ ਆ, ਤਾਰ ਦੇ ਸਾਹਮਣੇ ਜੋ ਟੰਗੀਆਂ ਵੀਆਂ ਦੋ, ਜਦੋਂ ਹਵਾ ਚੱਲਦੀ ਹੈ ਨਾ, ਬਹੁਤ ਸੋਹਣੀਆਂ ਘੁੰਮਦੀਆਂ ਇਹ ਦੋਨੋਂ। ਤੇ ਮੈਨੂੰ ਵੀ ਬਹੁਤ ਵਧੀਆ ਲੱਗਦੀਆਂ, ਕਲਰ ਵਾਲੀਆਂ ਇਹ, ਕਈ ਕਲਰ ਹੈ ਇਹਦੇ ਵਿੱਚ। ਤੇ ਜਦੋਂ ਚਰਖੀਆਂ ਜੀ ਘੁੰਮਦੀਆਂ, ਹਵਾ ਤੇਜ਼ ਹੁੰਦੀ ਆ, ਹੋਰ ਘੁੰਮਦੀਆਂ ਆ। ਤੋ ਜਸਟ ਲੋ ਜੀ, ਕੰਮ ਧੰਦਾ ਮੇਰਾ ਸਾਰਾ ਫਿਨਿਸ਼ ਹੋ ਗਿਆ। ਔਰ ਅੱਜ ਸਾਡੇ ਘਰਾਂ ਕੋਈ ਆ ਰਿਹਾ ਹੈ, ਤੁਸੀਂ ਨੈਕਸਟ ਵਲੋਗ ਦੇ ਵਿੱਚ ਦੇਖਿਓ ਕੌਣ ਆ ਰਿਹਾ ਹੈ, ਹਨਾ। ਤੇ ਪਹਿਲਾਂ ਨਹੀਂ ਦੱਸਣਾ, ਬਾਅਦ ਦੇ ਵਿੱਚ ਦੱਸੂਗੀ ਵੀ ਕੌਣ ਆ ਰਿਹਾ ਹੈ। ਕੋਈ ਖਾਸ ਆ ਰਿਹਾ ਸਾਡੇ ਘਰਾਂ ਅੱਜ, ਤੁਸੀਂ ਅਗਲਾ ਵਲੋਗ ਜ਼ਰੂਰ ਦੇਖਿਓ ਵੀ ਕਿਹਨਾਂ ਆਣਾ ਹੈ, ਹਨਾ। ਤੋ ਇੰਤਜ਼ਾਰ ਕਰ ਰਹੇ ਹਾਂ ਜੀ, 4-5 ਵਜੇ ਤੱਕ ਆ ਜਾਊਗਾ ਜਿਹਨੇ ਵੀ ਆਣਾ ਹੈ, ਹਨਾ। ਕੋਈ ਰਿਸ਼ਤੇਦਾਰ ਕਹਿ ਲਓ ਜਾਂ ਆਪਣਾ ਕਹਿ ਲਓ, ਕਿਸੇ ਨੇ ਆਣਾ ਹੀ ਹੈ। ਤੇ ਤੁਸੀਂ ਨੈਕਸਟ ਵਲੋਗ ਦੇ ਵਿੱਚ ਦਿਖੂਗਾ ਤੁਹਾਨੂੰ ਵੀ ਕੌਣ ਆਇਆ ਹੈ। ਤੇ ਫਿਲਹਾਲ ਮੈਂ ਕਰਦੀ ਹਾਂ ਜੀ ਵਲੋਗ the and. Vlog ਹੋ ਜਾਣਾ ਲੰਬਾ ਜ਼ਿਆਦਾ, ਤੇ ਕਿਉਂਕਿ ਮੈਂ ਪਹਿਲਾਂ ਕੱਪੜੇ ਧੋਏ, ਸੌਰੀ, ਭਾਂਡੇ ਮਾਂਜੇ ਸਵੇਰੇ, ਬੱਚੇ ਬੁੱਚੇ ਰੈਡੀ ਕਰਕੇ ਸਕੂਲ, ਹਨਾ, ਭੇਜ ਕੇ ਭਾਂਡੇ ਮਾਂਜੇ, ਉਸ ਤੋਂ ਬਾਅਦ ਖਾ ਖੂ ਕੇ ਰੋਟੀ ਰੂਟੀ, ਰੋਟੀ ਮੈਂ ਬਾਅਦ ਚ ਖਾਈ ਅੱਜ ਆਪਣੀ। ਤੇ ਫਿਰ ਮੈਂ ਝਾੜੂ ਪੋਚਾ ਲਾਇਆ ਔਰ ਕੱਪੜੇ ਵੀ ਬਹੁਤ ਤੇ ਧੋਣੇ ਵਾਲੇ, ਫਿਰ ਕੱਪੜੇ ਧੋਏ ਆ। ਔਰ ਹਵਾ ਇੰਨੀ ਚੱਲ ਰਹੀ ਹੈ ਨਾ ਠੰਡੀ, ਇਸ ਤਰ੍ਹਾਂ ਲੱਗ ਰਿਹਾ ਵੀ ਮੌਸਮ ਚੇਂਜ ਹੋਇਆ ਨਾ ਇੱਕਦਮ, ਹੁਣ ਸਰਦੀਆਂ ਸ਼ੁਰੂ ਹੋਣਗੀਆਂ, ਪਰ ਪੱਖੇ ਫੇਰ ਚੱਲ ਰਹੇ ਆ, ਪੱਖੇ ਨਹੀਂ ਬੰਦ ਹੋ ਰਹੇ। ਨਵੰਬਰ ਦਾ ਮਹੀਨਾ ਆ ਗਿਆ, ਪੱਖੇ ਹਲੇ ਵੀ ਚੱਲ ਰਹੇ ਆ। ਤੇ ਚਲੋ ਜੀ, ਵਲੋਗ the and ਕਰਦੇ ਆ। ਔਰ ਲਿਓ ਰਹਿ ਗਿਆ ਕੱਲਾ, ਇਹ ਦੇਖੋ ਲਿਓ ਬੈਠਿਆ। ਲਿਓ ਸੋ ਗਿਆ, ਸੋ ਗਿਆ। ਤੋ ਲਿਓ ਬੱਚਿਆਂ ਦੇ ਨਾਲ ਖੇਡਦਾ ਨਾ, ਜੋਤ ਐਂਡ ਰੂਪ ਆਂਦੀਆਂ ਜਦੋਂ ਸਕੂਲ ਮਾ ਤੇ, ਹੁਣ ਇਹ ਇਕੱਲਾ ਜਿਹਾ ਰਹਿ ਜਾਂਦਾ ਹੈ, ਫਿਰ ਚੁੱਪਚਾਪ ਬੈਠਿਆ ਰਹਿੰਦਾ ਹੈ ਇਸ ਤਰ੍ਹਾਂ ਮੇਰੇ ਨੇੜੇ, ਜਿਸ ਤਰ੍ਹਾਂ ਮੈਂ ਹੁਣ ਬੈਠੀ ਹਾਂ, ਹਨਾ, ਕਿਉਂਕਿ ਨਿਆਣਿਆਂ ਦੇ ਨਾਲ ਬੱਚੇ ਵੀ ਬੱਚਾ ਹੀ ਹੈ, ਖੇਡਣ ਲੱਗ ਜਾਂਦਾ ਹੈ। ਤੇ ਚਲੋ ਜੀ, ਵਲੋਗ ਦਾ ਕਰਦੇ ਹਾਂ ਆਪਾਂ ਐਂਡ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਹਨਾ। ਤੇ ਚਲੋ ਜੀ, ਰੱਬ ਰਾਖਾ, ਮਿਲਦੇ ਆਂ ਨੈਕਸਟ ਵਲੋਗ ਦੇ ਵਿੱਚ। ਵਾਹਿਗੁਰੂ ਸਭ ਦਾ ਭਲਾ ਕਰੇ, ਕਰ ਭਲਾ ਹੋ ਭਲਾ, ਹਨਾ। ਤੇ ਫੁੱਲ ਵਾਚ ਕਰਿਆ ਕਰੋ ਜੀ ਮੇਰੀ ਵੀਡੀਓ ਨੂੰ ਪਲੀਜ਼, ਪੂਰਾ ਦੇਖਿਆ ਕਰੋ ਐਂਡ ਤੱਕ। ਬਾਏ ਜੀ ਬਾਏ, ਟੇਕ ਕੇਅਰ ਹੈ ਜੀ ਸਾਰਿਆਂ ਨੂੰ। ਔਰ ਮਿਲਦੇ ਆਂ ਜੀ ਨੈਕਸਟ ਵਲੋਗ ਦੇ ਵਿੱਚ, ਦੇਖਦੇ ਆਂ ਵੀ ਕੌਣ ਆਏਗਾ ਅੱਜ ਸਾਡੇ ਘਰਾਂ, ਹਨਾ, ਅਗਲੇ ਵਲੋਗ ਦੇ ਵਿੱਚ ਦਿਖੂਗਾ। ਤੋ ਬਾਏ ਬਾਏ ਜੀ, ਟੇਕ ਕੇਅਰ।